ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਦੀ 2025 ਇਮੀਗ੍ਰੇਸ਼ਨ ਯੋਜਨਾ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਲਈ ਵੱਡੀ ਖੁਸ਼ਖਬਰੀ ਹੈ। ਕੈਨੇਡਾ ਦੀ 2025 ਇਮੀਗ੍ਰੇਸ਼ਨ ਪੱਧਰੀ ਯੋਜਨਾ ਐਕਸਪ੍ਰੈਸ ਐਂਟਰੀ ਸਟਰੀਮ ਰਾਹੀਂ ਕੈਨੇਡਾ ਵਿੱਚ ਸੈਟਲ ਹੋਣ ਦੀ ਇੱਛਾ ਰੱਖਣ ਵਾਲਿਆਂ ਲਈ ਸਕਾਰਾਤਮਕ ਤਬਦੀਲੀਆਂ ਨੂੰ ਦਰਸਾਉਂਦੀ ਹੈ। ਪਿਛਲੇ ਮਹੀਨੇ ਫੈਡਰਲ ਸਰਕਾਰ ਨੇ 2025 ਦੇ ਸਮੁੱਚੇ ਇਮੀਗ੍ਰੇਸ਼ਨ ਟੀਚੇ ਵਿੱਚ ਲਗਭਗ 20% ਕਟੌਤੀ ਦਾ ਐਲਾਨ ਕੀਤਾ। ਇਸ ਕਟੌਤੀ ਦੇ ਬਾਵਜੂਦ 2025 ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਵਿੱਚ ਮਹੱਤਵਪੂਰਨ ਵਾਧਾ ਹੋਇਆ। IRCC ਨੇ ਸੰਕੇਤ ਦਿੱਤਾ ਕਿ ਡਰਾਅ ਲਈ ਉਹਨਾਂ ਦਾ ਫੋਕਸ ਬਿਨੈਕਾਰ ਹੋਣਗੇ ਜੋ ਕੈਨੇਡਾ ਵਿੱਚ ਨੇ, ਜਿਹੜੇ ਖਾਸ ਕਿੱਤੇ ਸ਼੍ਰੇਣੀਆਂ ਡਰਾਅ ਵਿੱਚ ਆਉਂਦੇ ਨੇ ਤੇ ਇਸ ਵਿੱਚ ਆਵਾਜਾਈ, ਖੇਤੀਬਾੜੀ, ਖੇਤੀ, ਭੋਜਨ, ਫ੍ਰੈਂਚ ਭਾਸ਼ਾ ਦੀ ਮਾਹਰਤ, ਟੈਕਨੋਲੋਜੀ ਵਿਕਾਸ ਜਿਸ ਵਿੱਚ ਸਟੀਮ ਇੰਜੀਨੀਅਰਿੰਗ ਅਤੇ ਗਣਿਤ ਸ਼ਾਮਲ ਹੈ, ਸਿਹਤ ਸੰਭਾਲ, ਵਪਾਰ। 2025 ਇਮੀਗ੍ਰੇਸ਼ਨ ਯੋਜਨਾਵਾਂ ਦਾ ਨਵਾਂ, ਖਾਸ ਕਰਕੇ 2025 ਇਮੀਗ੍ਰੇਸ਼ਨ ਪੱਧਰੀ ਯੋਜਨਾ ਵਿੱਚ ਨਵੇਂ ਇਨ ਕੈਨੇਡਾ ਫੋਕਸ ਅਤੇ ਆਰਥਿਕ ਤਰਜੀਹਾਂ ਦੇਣ ਦੇ ਅਧੀਨ ਆਉਣ ਵਾਲੇ ਉਮੀਦਵਾਰਾਂ ਲਈ ਸਥਾਈ ਨਿਵਾਸ ਲਈ 1,24,680 ਬਿਨੈਕਾਰਾਂ ਦਾ ਟੀਚਾ ਨਿਰਧਾਰਤ ਕੀਤਾ ਗਿਆ। ਸਥਾਈ ਨਿਵਾਸ ਲਈ ਇਹ ਟੀਚਾ ਜਿੱਥੇ 2024 ਅਤੇ 23 ਦੋਵਾਂ ਤੋਂ ਵੱਧ ਹੈ, ਇਹ ਸੰਕੇਤ ਦਿੰਦਾ ਹੈ ਕਿ 2025 ਵਿੱਚ ਸਥਾਈ ਨਿਵਾਸ ਲਈ ਅਰਜ਼ੀ ਦੇਣ ਲਈ ਹੋਰ ਸੱਦੇ ਜਾਰੀ ਕੀਤੇ ਜਾਣਗੇ ਤੇ ਇਹ ਉਹਨਾਂ ਬਿਨੈਕਾਰਾਂ ਲਈ ਬਹੁਤ ਵਧੀਆ ਖਬਰ ਹੈ ਜੋ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਰਾਹੀਂ ਕੈਨੇਡਾ ਵਿੱਚ ਪ੍ਰਵਾਸ ਕਰਨਾ ਚਾਹੁੰਦੇ ਨੇ। ਐਕਸਪ੍ਰੈਸ ਐਂਟਰੀ ਵਿੱਚ ਆਨਲਾਈਨ ਪ੍ਰਣਾਲੀ, ਜਿਸ ਦੀ ਵਰਤੋਂ Immigration Refugee and Citizenship Canada IRCC ਸਥਾਈ ਨਿਵਾਸ ਲਈ ਅਰਜ਼ੀ ਦਾ ਪ੍ਰਬੰਧਨ ਕਰਨ ਦੇ ਲਈ ਕਰਦੀ ਹੈ। ਐਕਸਪ੍ਰੈਸ ਐਂਟਰੀ ਵਿੱਚ ਤਿੰਨ ਪ੍ਰੋਗਰਾਮ ਸ਼ਾਮਲ ਨੇ: Canadian Experience Class CEC, Federal Skilled Worker Program FSWP ਅਤੇ Federal Skilled Trade Program FSTP। ਇਹ ਪ੍ਰੋਗਰਾਮ ਹੁਨਰਮੰਦ ਕਾਮਿਆਂ ਦਾ ਸਵਾਗਤ ਕਰਦੇ ਨੇ ਜੋ ਕੈਨੇਡਾ ਵਿੱਚ ਸਥਾਈ ਨਿਵਾਸ ਪ੍ਰਾਪਤ ਕਰਨਾ ਚਾਹੁੰਦੇ ਨੇ। ਇਹ ਸ਼੍ਰੇਣੀਆਂ ਲਈ ਵਾਧਾ ਯੋਗਤਾ ਉਮੀਦਵਾਰਾਂ ਨੂੰ 2025 ਵਿੱਚ ਅਪਲਾਈ ਕਰਨ ਲਈ ਸੱਦਾ ITA ਜਾਰੀ ਕਰਨ ਲਈ ਵਧੇਰੇ ਵਿਕਲਪ ਪ੍ਰਦਾਨ ਕਰਦਾ ਹੈ, ਜਿਨ੍ਹਾਂ ਅਸੀਂ ਪਿਛਲੇ ਕੁਝ ਸਾਲਾਂ ਵਿੱਚ ਦੇਖਿਆ। ਕੈਨੇਡਾ ਨੇ ਇਨ ਕੈਨੇਡਾ ਫੋਕਸ ਦਾ ਇੱਕ ਨਵੀਂ ਸ਼੍ਰੇਣੀ ਪੇਸ਼ ਕੀਤੀ ਹੈ ਤੇ ਇਹ ਸ਼੍ਰੇਣੀ ਤੋਂ ਪਹਿਲਾਂ ਕੈਨੇਡਾ ਵਿੱਚ ਰਹਿ ਰਹੇ ਬਿਨੈਕਾਰਾਂ ਨੂੰ ਸਥਾਈ ਨਿਵਾਸ ਲਈ ਬਿਨੈਕਾਰ ਕਰਨ ਵਾਸਤੇ ਬੁਲਾਇਆ ਜਾਣ ਦਾ ਇੱਕ ਬਿਹਤਰ ਮੌਕਾ ਦੇਸ਼ ਪੇਸ਼ ਕਰ ਰਿਹਾ ਤੇ 2025 ਲਈ ਸਰਕਾਰ ਨੇ ਇਨ ਕੈਨੇਡਾ ਫੋਕਸ ਸ਼੍ਰੇਣੀ ਲਈ 82,980 ਸਥਾਨਾਂ ਦਾ ਟੀਚਾ ਰੱਖਿਆ, ਜੋ ਕੈਨੇਡਾ ਦੇ ਕੁੱਲ ਆਰਥਿਕ ਇਮੀਗ੍ਰੇਸ਼ਨ ਟੀਚੇ ਦਾ ਲਗਭਗ ਅੱਧਾ ਹੈ।
ਇਨ ਕੈਨੇਡਾ ਫੋਕਸ ਸ਼੍ਰੇਣੀ ਉਹਨਾਂ ਲਈ ਇੱਕ ਦਿਲਚਸਪ ਮੌਕਾ ਹੈ ਜੋ ਪਹਿਲਾਂ ਤੋਂ ਹੀ ਕੰਮ ਕਰ ਰਹੇ ਨੇ, ਪੜ੍ਹ ਰਹੇ ਨੇ ਜਾਂ ਅਸਥਾਈ ਪਰਮਿਟਾਂ ਤੇ ਕੈਨੇਡਾ ਵਿੱਚ ਰਹਿ ਰਹੇ ਨੇ, ਕਿਉਂਕਿ ਯੋਗ ਵਿਅਕਤੀ 2025 ਵਿੱਚ ਪਹਿਲਾਂ ਤੋਂ ਕਿਤੇ ਜ਼ਿਆਦਾ ਆਸਾਨੀ ਦੇ ਨਾਲ ਸਥਾਈ ਨਿਵਾਸ ਸਥਿਤੀ ਦੇ ਤਬਦੀਲੀ ਯੋਗ ਹੋਣਗੇ। 2025 ਇਮੀਗ੍ਰੇਸ਼ਨ ਪੱਧਰ ਦੀ ਯੋਜਨਾ ਸ਼੍ਰੇਣੀ ਆਧਾਰਿਤ ਡਰਾ ਤੇ ਵੰਡੇ ਹੋਏ ਫੋਕਸ ਉਜਾਗਰ ਕਰਦੀ ਹੈ। ਇਸ ਦਾ ਮਤਲਬ ਹੈ, ਜੇਕਰ ਤੁਸੀਂ ਕਿਸੇ ਅਜਿਹੇ ਖੇਤਰ ਵਿੱਚ ਕੰਮ ਕਰਦੇ ਹੋ ਜਿਸ ਦੀ ਕੈਨੇਡਾ ਦੇ ਲੇਬਰ ਮਾਰਕੀਟ ਵਿੱਚ ਮੰਗ ਹੈ, ਤਾਂ ਤੁਹਾਡੇ ਕੋਲ ਇੱਕ ITA ਪ੍ਰਾਪਤ ਕਰਨ ਦਾ ਬਿਹਤਰ ਮੌਕਾ ਹੋ ਸਕਦਾ, ਬਸ਼ਰਤੇ ਤੁਹਾਡੇ ਕੋਲ ਸੰਬੰਧਿਤ ਖੇਤਰਾਂ ਵਿੱਚ ਕੰਮ ਦਾ 6 ਮਹੀਨਿਆਂ ਦਾ ਤਜਰਬਾ ਤੇ ਉਸ ਸਮੇਂ ਵਿੱਚ ਪਿਛਲੇ ਸਾਲਾਂ ਦੇ ਅੰਦਰ ਐਪਲੀਕੇਸ਼ਨ ਦਾ। ਜਿਵੇਂ ਕਿ ਸਰਕਾਰ ਨੇ ਹੁਨਰਮੰਦ ਕਾਮੇ ਉੱਚ ਮੰਗ ਵਾਲੇ ਕਿੱਤਿਆਂ ਤੇ ਧਿਆਨ ਕੇਂਦਰਿਤ ਕਰਦੇ ਹੋਏ 2025 ਵਿੱਚ ਆਪਣੀਆਂ ਨਵੀਆਂ ਇਮੀਗ੍ਰੇਸ਼ਨ ਯੋਜਨਾਵਾਂ ਨਿਰਧਾਰਤ ਕੀਤੀਆਂ ਨੇ ਅਤੇ ਜਿਹੜੇ ਪਹਿਲਾਂ ਹੀ ਕੈਨੇਡਾ ਵਿੱਚ ਨੇ, ਉਹਨਾਂ ਲਈ 2025 ਕੈਨੇਡਾ ਇਮੀਗ੍ਰੇਸ਼ਨ ਲਈ ਲੈਂਡਸਕੇਪ ਵਧੀਆ ਲੱਗ ਰਿਹਾ ਤੇ ਉਹਨਾਂ ਪ੍ਰੋਗਰਾਮਾਂ ਰਾਹੀਂ ਅਪਲਾਈ ਕਰਨ ਲਈ ਬੁਲਾਏ ਜਾਣ ਦੀ ਸੰਭਾਵਨਾ ਪਿਛਲੇ ਸਾਲਾਂ ਦੇ ਮੁਕਾਬਲੇ 2025 ਵਿੱਚ ਬਹੁਤ ਜ਼ਿਆਦਾ ਹੈ। ਜੇਕਰ ਤੁਸੀਂ ਯੋਗਤਾ ਨੂੰ ਪੂਰਾ ਕਰਦੇ ਹੋ ਅਤੇ ਸਥਾਈ ਨਿਵਾਸ ਲਈ ਆਪਣੀ ਯਾਤਰਾ ਸ਼ੁਰੂ ਕਰਨਾ ਚਾਹੁੰਦੇ ਹੋ, ਤਾਂ ਇਹ ਅਰਜ਼ੀ ਦੇਣ ਦਾ ਸਹੀ ਸਮਾਂ ਹੋ ਸਕਦਾ। ਕਿਰਪਾ ਕਰਕੇ ਅੱਜ ਹੀ ਸ਼ੁਰੂ ਕਰਨ ਲਈ ਤੁਸੀਂ ਇਸ ਵਿੱਚ ਸੰਪਰਕ ਕਰ ਸਕਦੇ ਹੋ, ਸੰਕੋਚ ਨਾ ਕਰੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।